ਕੁਝ ਜਿਹੜੇ ਨੌਜਵਾਨ ਰੂਸ ਦੇ ਵਿੱਚ ਲਾਪਤਾ ਨੇ। ਰੂਸ ਦੇ ਵਿੱਚ ਪੰਜਾਬ ਦੇ, ਹਰਿਆਣੇ ਦੇ, ਇਸ ਤੋਂ ਇਲਾਵਾ ਹੋਰਨਾਂ ਕਈ ਸੂਬਿਆਂ ਦੇ ਨੌਜਵਾਨ ਨੇ ਜਿਨ੍ਹਾਂ ਦਾ ਅਜੇ ਥਹੁ ਪਤਾ ਨਹੀਂ ਲੱਗ ਰਿਹਾ। ਪਿੱਛੇ ਜਿਹੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਰੂਸ ਜਾਂਦੇ ਨੇ ਤਾਂ ਉਦੋਂ ਕਾਫੀ ਅਖਬਾਰਾਂ ਦੇ ਵਿੱਚ, ਮੀਡੀਆ ਦੇ ਵਿੱਚ ਖਬਰਾਂ ਆਉਂਦੀਆਂ ਨੇ ਕਿ 200 ਦੇ ਕਰੀਬ ਭਾਰਤੀਆਂ ਨੂੰ ਵਾਪਸ ਲਿਆਉਣ ਦੇ ਉੱਤੇ ਸਹਿਮਤੀ ਹੋ ਗਈ ਹੈ।
ਵਿਦੇਸ਼ਾਂ ਵੱਲ ਨੂੰ ਤੁਰਦੇ ਆ, ਮੈਂ ਕਈ ਵਾਰ ਗੱਲ ਕੀਤੀ ਹੈ, ਉਦੋਂ ਨਾ ਘਰ ਦੇ ਸੱਤਵੀਂ ਸੁਭਾਤ ਦੇ ਵਿੱਚ ਜਾ ਕੇ ਗੱਲ ਕਰਦੇ ਆ ਵੀ ਕਿਤੇ ਕੋਈ ਮਾੜਾ ਜਿਹਾ ਗੱਲ ਬਾਹਰ ਨਾ ਨਿਕਲ।
ਹੂੰ
ਪਹਿਲਾਂ ਵੀ ਉਹਨਾਂ ਨੇ ਕਾਫੀ ਨੂੰ ਵਾਪਸ ਲਿਆਂਦਾ, ਉਹਨਾਂ ਦੇ ਯਤਨ ਸੀ ਤੇ ਹੁਣ ਵੀ ਉਹਨਾਂ ਦੇ ਕੋਲ ਗਏ ਨੇ। ਕਈ ਗੱਲ ਇਹ ਕਹਿੰਦੇ ਆ ਕਿ ਜਦੋਂ ਉਹ ਉੱਥੇ ਪਹੁੰਚੇ, ਉੱਥੋਂ ਉਹਨਾਂ ਨੂੰ ਕਿਸੇ ਹੋਰ ਮੁਲਕ ਦਾ ਜਹਾਜ਼ ਚੜ੍ਹਾ ਦਿੱਤਾ ਗਿਆ। ਆਮ ਤੌਰ ਤੇ ਰੂਸ ਵਾਲਿਆਂ ਨੇ ਜਿੰਨੇ ਬੰਦੇ ਉਹਨਾਂ ਕੋਲ ਗਏ, ਉਹਨਾਂ ਚੋਂ ਬਹੁ ਗਿਣਤੀ ਨੂੰ ਉਹਨਾਂ ਨੇ ਫੌਜ 'ਚ ਭਰਤੀ ਕਰਕੇ ਬਾਰਡਰਾਂ ਤੇ ਭੇਜਤਾ ਵੀ ਚਲੋ। ਹਾਲਾਂਕਿ ਜਿਹੜੇ ਇਹ ਨੌਜਵਾਨ ਇੱਥੋਂ ਗਏ ਸੀ, ਉਹਨਾਂ ਦੀ ਸਹਿਮਤੀ ਸੀ ਜਾਂ ਨਹੀਂ ਸੀ, ਇਹ ਕੋਈ ਮੈਟਰ ਨਹੀਂ ਕੀਤਾ। ਜਦੋਂ ਬੰਦਾ ਫਸ ਜਾਵੇ ਫਿਰ ਉਹ ਕਹਿੰਦਾ ਚੱਲ ਯਾਰ ਇਸੇ ਤਨਖਾਹ ਤੇ ਗੁਜ਼ਾਰਾ ਕਰ ਲਓ, ਘੱਟੋ ਘੱਟ ਦੋ ਵਕਤ ਦੀ ਰੋਟੀ ਤਾਂ ਮਿਲੂਗੀ। ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਸਾਹਿਬ ਨੂੰ ਮਿਲ ਕੇ ਆਏ ਸੀ, ਉਹਦਾ ਦਾ ਭਰੋਸਾ ਸੀ ਕਿ ਅਸੀਂ ਤੁਹਾਡੇ ਇਹ ਨੌਜਵਾਨ ਵਾਪਸ ਭੇਜ ਦਿਆਂਗੇ। ਸਾਡੇ ਸਿਆਸਤਦਾਨ ਸ਼ਾਮਲ ਨੇ, ਇਹ ਫਰਜ਼ੀ ਏਜੰਟ ਸ਼ਾਮਲ ਨੇ, ਇਹ ਇੱਕ ਵੱਡੇ ਕਿਸਮ ਦਾ ਗਰੋਹ ਬਣ ਗਿਆ, ਮੈਂ ਗਰੋਹ ਸ਼ਬਦ ਵਰਤਾਂਗਾ।
ਹੂੰ ਕੁਝ ਜਿਹੜੇ ਨੌਜਵਾਨ ਰੂਸ ਦੇ ਵਿੱਚ ਲਾਪਤਾ ਨੇ। ਰੂਸ ਦੇ ਵਿੱਚ ਪੰਜਾਬ ਦੇ, ਹਰਿਆਣੇ ਦੇ, ਇਸ ਤੋਂ ਇਲਾਵਾ ਹੋਰਨਾਂ ਕਈ ਸੂਬਿਆਂ ਦੇ ਨੌਜਵਾਨ ਨੇ ਜਿਨ੍ਹਾਂ ਦਾ ਅਜੇ ਥਹੁ ਪਤਾ ਨਹੀਂ ਲੱਗ ਰਿਹਾ। ਕਹਿੰਦੇ ਰੂਸ ਦੀ ਸੈਨਾ ਦੇ ਵਿੱਚ ਭਰਤੀ ਹੋਏ ਸੀਗੇ। ਪਿੱਛੇ ਜਿਹੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਰੂਸ ਜਾਂਦੇ ਨੇ ਤਾਂ ਉਦੋਂ ਕਾਫੀ ਅਖਬਾਰਾਂ ਦੇ ਵਿੱਚ, ਮੀਡੀਆ ਦੇ ਵਿੱਚ ਖਬਰਾਂ ਆਉਂਦੀਆਂ ਨੇ ਕਿ 200 ਦੇ ਕਰੀਬ ਭਾਰਤੀਆਂ ਨੂੰ ਵਾਪਸ ਲਿਆਉਣ ਦੇ ਉੱਤੇ ਸਹਿਮਤੀ ਹੋ ਗਈ ਹੈ। ਪਰ ਮੈਨੂੰ ਲੱਗਦਾ ਸਾਲ ਹੋਣ ਵਾਲਾ ਹੋ ਗਿਆ, ਅਜੇ ਤੱਕ ਕੋਈ ਵੀ ਅਜਿਹੀਆਂ ਵਾਪਸੀਆਂ ਸ਼ੁਰੂ ਨਹੀਂ ਹੋ ਸਕੀਆਂ। ਤਾਂ ਰੂਸ ਦੇ ਵਿੱਚ ਜਿਹੜੇ ਨੌਜਵਾਨ ਲਾਪਤਾ ਨੇ ਉਹਨਾਂ ਦੇ ਪਰਿਵਾਰ ਚਿੰਤਤ ਨੇ, ਕਹਿੰਦੇ ਸਾਡੇ ਸੰਪਰਕ ਦੇ ਵਿੱਚ ਨਹੀਂ ਆ ਰਹੇ, ਜੇਕਰ ਕਿਤੇ ਹੈ ਤਾਂ ਸਾਨੂੰ ਉਹਨਾਂ ਦੀ ਕੋਈ ਨਾ ਕੋਈ ਜਾਂਚ ਪੜਤਾਲ ਕਰਵਾਈ ਜਾਵੇ। ਤੇ ਕੁਝ ਪੀੜਤ ਜਿਹੜੇ ਪਰਿਵਾਰ ਨੇ ਉਹ ਸੰਤ ਬਲਬੀਰ ਸਿੰਘ ਸੀਚੇਵਾਲ ਹੋਰਾਂ ਨੂੰ ਮਿਲਣ ਪਹੁੰਚੇ ਨੇ ਜੀ।
ਤੁਸੀਂ ਠੀਕ ਕਹਿ ਰਹੇ ਹੋ। ਜਦੋਂ ਇਹ ਲੋਕ ਵਿਦੇਸ਼ਾਂ ਵੱਲ ਨੂੰ ਤੁਰਦੇ ਆ, ਮੈਂ ਕਈ ਵਾਰ ਗੱਲ ਕੀਤੀ ਹੈ,
ਹੂੰ
ਉਦੋਂ ਨਾ ਘਰ ਦੇ ਸੱਤਵੇਂ ਸੁਭਾਤ ਦੇ ਵਿੱਚ ਜਾ ਕੇ ਗੱਲ ਕਰਦੇ ਆ ਵੀ ਕਿਤੇ ਕੋਈ ਮਾੜਾ ਜਿਹਾ ਗੱਲ ਬਾਹਰ ਨਾ ਨਿਕਲ ਜੇ। ਹੁਣ ਉਹ ਸੰਤ ਬਲਬੀਰ ਸਿੰਘ ਸੀਚੇਵਾਲ, ਜਿਹੜੇ ਕਿ ਇਸ ਵੇਲੇ ਰਾਜ ਸਭਾ ਦੇ ਮੈਂਬਰ ਨੇ, ਪਹਿਲਾਂ ਵੀ ਉਹਨਾਂ ਨੇ ਕਾਫੀ ਨੂੰ ਵਾਪਸ ਲਿਆਂਦਾ, ਉਹਨਾਂ ਦੇ ਯਤਨ ਸੀ ਤੇ ਹੁਣ ਵੀ ਉਹਨਾਂ ਦੇ ਕੋਲ ਗਏ ਨੇ। ਕਈ ਗੱਲ ਇਹ ਕਹਿੰਦੇ ਆ ਕਿ ਜਦੋਂ ਉਹ ਉੱਥੇ ਪਹੁੰਚੇ, ਉੱਥੋਂ ਉਹਨਾਂ ਨੂੰ ਕਿਸੇ ਹੋਰ ਮੁਲਕ ਦਾ ਜਹਾਜ਼ ਚੜ੍ਹਾ ਦਿੱਤਾ ਗਿਆ। ਇਹਨਾਂ 'ਚ ਇੱਕ ਮੁੰਡਾ ਹੈਗਾ ਗੁਰਾਇਆਂ ਦਾ, ਮਨਦੀਪ ਸਿੰਘ,
ਹੂੰ
ਉਹਦਾ ਜਿਹੜਾ ਇੱਥੇ ਰਿਸ਼ਤੇਦਾਰ ਹੈ, ਉਹ ਕਹਿੰਦਾ ਵੀ ਸਾਲ ਹੋ ਗਿਆ, ਹੁਣ ਤਾਂ ਗੱਲ ਹੀ ਨਹੀਂ ਹੋਈ। ਆਮ ਤੌਰ ਤੇ ਰੂਸ ਵਾਲਿਆਂ ਨੇ ਜਿੰਨੇ ਬੰਦੇ ਉਹਨਾਂ ਕੋਲ ਗਏ, ਉਹਨਾਂ ਚੋਂ ਬਹੁ ਗਿਣਤੀ ਨੂੰ ਉਹਨਾਂ ਨੇ ਫੌਜ 'ਚ ਭਰਤੀ ਕਰਕੇ ਬਾਰਡਰਾਂ ਤੇ ਭੇਜਤਾ ਵੀ ਚਲੋ
ਹੂੰ
ਜਾ ਕੇ ਫੌਜੀ ਜਵਾਨਾਂ ਵਾਂਗ ਲੜੋ। ਪਰ ਹਾਲਾਂਕਿ ਜਿਹੜੇ ਇਹ ਨੌਜਵਾਨ ਇੱਥੋਂ ਗਏ ਸੀ, ਉਹਨਾਂ ਦੀ ਸਹਿਮਤੀ ਸੀ ਜਾਂ ਨਹੀਂ ਸੀ, ਇਹ ਕੋਈ ਮੈਟਰ ਨਹੀਂ ਕੀਤਾ। ਜਦੋਂ ਬੰਦਾ ਫਸ ਜਾਵੇ, ਫਿਰ ਉਹ ਕਹਿੰਦਾ ਚੱਲ ਯਾਰ ਇਸੇ ਤਨਖਾਹ ਤੇ ਗੁਜ਼ਾਰਾ ਕਰ ਲਓ, ਘੱਟੋ ਘੱਟ ਦੋ ਵਕਤ ਦੀ ਰੋਟੀ ਤਾਂ ਮਿਲੂਗੀ। ਤੁਸੀਂ ਠੀਕ ਫਰਮਾਇਆ, ਜਦੋਂ ਸਾਡੇ ਪ੍ਰਧਾਨ ਮੰਤਰੀ ਸਾਹਿਬ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਸਾਹਿਬ ਨੂੰ ਮਿਲ ਕੇ ਆਏ ਸੀ, ਉਹਦਾ ਦਾ ਭਰੋਸਾ ਸੀ ਕਿ ਅਸੀਂ ਤੁਹਾਡੇ ਇਹ ਨੌਜਵਾਨ ਵਾਪਸ ਭੇਜ ਦਿਆਂਗੇ। ਉਹਨਾਂ ਦਿਨਾਂ ਦੇ ਵਿੱਚ ਕੁਝ ਨੌਜਵਾਨ ਵਾਪਸ ਆਏ ਵੀ ਸੀ,
ਹੂੰ
ਪਰ ਅਜੇ ਬਹੁਤ ਸਾਰੇ ਅਜਿਹੇ ਨੇ ਜਿਹੜੇ ਨਹੀਂ ਆਏ। ਜਦੋਂ ਇਹ ਪ੍ਰਕਿਰਿਆ ਸ਼ੁਰੂ ਹੋਈ ਸੀ ਤਾਂ ਭਾਰਤ ਦੇ ਵਿਦੇਸ਼ ਮੰਤਰਾਲੇ ਨੂੰ ਇਹਦੇ ਵਿੱਚ ਹੋਰ ਇੰਟਰਵੀਨ ਕਰਨਾ ਚਾਹੀਦਾ ਸੀ ਕਿ ਜੀ ਕੁਝ ਲੋਕ ਆ ਗਏ, ਕੁਝ ਅਜੇ ਰਹਿੰਦੇ ਨੇ। ਸਰਕਾਰ ਇਸ਼ਤਿਹਾਰ ਦੇ ਕੇ ਲੋਕਾਂ ਤੋਂ ਪਤਾ ਵੀ ਕਰ ਲੈਂਦੀ ਕਿ ਕਿੰਨੇ ਨੌਜਵਾਨ ਪਰਤੇ ਆਏ, ਕਿੰਨੇ ਅਜੇ ਉੱਥੇ ਹੀ ਨੇ। ਇਹ ਗੱਲਬਾਤ ਦੀ ਸਿਲਸਿਲਾ ਲਗਾਤਾਰਤਾ ਦੇ ਵਿੱਚ ਚਲਾਇਆ ਜਾਂਦਾ ਤਾਂ ਕਿ ਪਤਾ ਲੱਗ ਜਾਂਦਾ ਕਿ ਇੰਨੇ ਕੁ ਤਾਂ ਆ ਗਏ, ਆ ਰਹਿ ਗਏ।
ਹੂੰ
ਸੋ ਹੁਣ ਵੀ ਇਸ ਦੇ ਵਿੱਚ ਜਿਵੇਂ ਸੰਤ ਸੀਚੇਵਾਲ ਸਾਹਿਬ ਨੇ ਉਹਨਾਂ ਦੀ ਗੱਲ ਸੁਣੀ ਹੈ, ਭਰੋਸਾ ਦਿੱਤਾ ਹੈ, ਅਸੀਂ ਗੱਲ ਕਰਾਂਗੇ।
ਹੂੰ
ਮੇਰੇ ਖਿਆਲ ਸੰਤ ਸੀਚੇਵਾਲ ਸਾਹਿਬ ਬਕਾਇਦਾ ਰਾਜ ਸਭਾ ਦੇ ਮੈਂਬਰ ਨੇ, ਉਹਨਾਂ ਨੂੰ ਸਾਡੇ ਵਿਦੇਸ਼ ਮੰਤਰੀ ਡਾਕਟਰ ਐਸ ਜੈਸ਼ੰਕਰ ਨਾਲ
ਹੂੰ
ਇਹ ਗੰਭੀਰਤਾ ਵਾਲੇ ਮੁੱਦੇ ਤੇ ਇਕੱਠੇ ਬੈਠ ਕੇ ਇਹਦਾ ਕੋਈ ਠੋਸ ਹੱਲ ਕੱਢਣਾ ਚਾਹੀਦਾ ਹੈ।
ਪਰ ਤੁਸੀਂ ਜਿੰਨਾ ਮਰਜ਼ੀ ਸਮਝਾ ਲਓ ਇੱਥੇ ਧਰਮਿੰਦਰ ਸਿਆਂ, ਇਹ ਲੋਕ ਨਹੀਂ ਹਟਦੇ। ਅੱਜ ਇੰਟਰਵਿਊ ਦੇ ਦਿਓ ਕਿ ਇੰਨੇ ਬੰਦੇ ਰੂਸ ਭੇਜਣੇ ਨੇ, ਜੇ ਉਹਨਾਂ ਦਾ ਆਰਡਰ ਆਵੇ ਸੇ 5000 ਬੰਦਾ ਭੇਜਣਾ ਤਾਂ ਇੱਥੇ 5 ਲੱਖ ਤੱਕ ਵੀ ਦਰਖਾਸਤ ਆ ਸਕਦੀ ਹੈ। ਲੋਕਾਂ ਨੂੰ ਕੋਈ ਪਰਵਾਹ ਨਹੀਂ ਇਹ ਚੀਜ਼ਾਂ ਦੇ ਵਿੱਚ, ਜਿੱਥੇ ਸਾਡੇ ਲੋਕ ਖੁਦ ਸ਼ਾਮਲ ਨੇ, ਸਾਡੇ ਸਿਆਸਤਦਾਨ ਸ਼ਾਮਲ ਨੇ, ਇਹ ਫਰਜ਼ੀ ਏਜੰਟ ਸ਼ਾਮਲ ਨੇ। ਇਹ ਇੱਕ ਵੱਡੇ ਕਿਸਮ ਦਾ ਗਰੋਹ ਬਣ ਗਿਆ, ਮੈਂ ਗਰੋਹ ਸ਼ਬਦ ਵਰਤਾਂਗਾ, ਜਿਹੜੇ ਨੌਜਵਾਨਾਂ ਦੀਆਂ ਸਧਰਾਂ ਨਾਲ ਖੇਡਦੇ ਆ, ਗਲਤ ਤਰੀਕੇ ਨਾਲ ਉਹਨਾਂ ਨੂੰ ਵਿਦੇਸ਼ ਭੇਜਦੇ ਆ, ਤੇ ਫਿਰ ਜਦੋਂ ਕਿਸੇ ਪਾਸੇ ਦੇ ਨਹੀਂ ਰਹਿੰਦੇ, ਫਿਰ ਉਹ ਕਦੇ ਸੀਚੇਵਾਲ ਸਾਹਿਬ, ਕਦੇ ਕੋਈ ਮੈਂਬਰ ਪਾਰਲੀਮੈਂਟ, ਕਦੇ ਕੋਈ ਮੰਤਰੀ, ਕਦੇ ਕੋਈ ਐਮਐਲਏ, ਜਿੱਥੇ ਇੱਕ ਆਸ ਦੀ ਕਿਰਨ ਜਾਗਦੀ ਆ ਉੱਥੇ ਜਾ ਕੇ ਪਹੁੰਚ ਕਰਦੇ ਆ ਕਿ ਸਾਡੇ ਬੱਚਿਆਂ ਨੂੰ ਵਾਪਸ ਲਿਆਂਦਾ ਜਾਵੇ। ਉਹ ਭਲੇ ਮਾਨਸੋ, ਜਿੰਨੇ ਪੈਸੇ ਲਾ ਕੇ ਤੁਸੀਂ ਭੇਜ ਰਹੇ ਹੋ, ਜੇ ਉਨੇ ਪੈਸਿਆਂ ਦੇ ਵਿੱਚ ਉਹਨੂੰ ਕਾਰੋਬਾਰ ਦੇ ਦਿਓ ਅੱਧੇ ਕੁ ਪੈਸਿਆਂ 'ਚ, ਤਾਂ ਕੋਈ ਸ਼ੱਕ ਨਹੀਂ, ਪਰ ਮਿਹਨਤ ਕਰਨੀ ਪੈਣੀ ਹੈ। ਇੱਥੇ ਮਿਹਨਤ ਨਹੀਂ ਕਰਨੀ, ਬਾਹਰ ਜਾ ਕੇ ਅਸੀਂ ਬਾਥਰੂਮਾਂ ਦੀ ਸਫਾਈ ਕਰਨ ਲਈ ਵੀ ਮਜਬੂਰ ਹੋ ਜਾਂਦੇ ਹਾਂ ਤੇ ਫਖਰ ਮਹਿਸੂਸ ਕਰਦੇ ਹਾਂ। ਜੀ
ਜੀ ਬਿਲਕੁਲ ਜੀ ਢਿੱਲੋਂ ਸਾਹਿਬ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।